ਹੁੰਦਾ ਗੱਲਾਂ ਦਾ ਇਹਨਾਂ ਦਾ ਵੀ ਖਿੱਚ ਕੇ ਲਾਉਣਾ ਪੈਂਦਾ।
ਆਪ ਲੈਂਪ ਕਰ
ਪੈਲੀ ਲਈ ਸੀ ਹਨਾ ਉਹ।
ਉਹ ਝੋਨਾ ਕਹਿੰਦੇ ਸੀਗੇ ਵੀ ਲੇਟ ਮੇਰੇ ਆਏ ਤੋਂ ਵੱਡੇ ਬਾਹਰ ਸ਼ੋਅ ਸੀਗੇ।
ਹਾਂ ਹਾਂ, ਸਹੀ ਗੱਲ ਹੈ। ਵੱਢਣ ਦਾ ਸਾਡਾ ਪਿਛਲੇ ਵਾਰੀ ਜਦੋਂ ਅਸੀਂ ਉਦੋਂ ਲਾਉਂਦੇ ਸੀ ਵੀ ਕਹਿੰਦੇ ਯਾਰ ਇਹਨੂੰ ਵਗ ਜਾਣ ਦੇ ਕਿਸੇ ਦੇ, ਮਤਲਬ ਕਿਉਂਕਿ ਜਿੱਥੇ ਉਹ ਖੜ ਜਾਂਦਾ ਉੱਥੇ ਇਕੱਠ ਹੋ ਜਾਂਦਾ ਕੰਮ ਵੀ ਨੂੰ, ਫਿਰ ਤਾਂ ਫੋਟੋਆਂ ਵਾਲਾ ਕੰਮ ਹੀ ਚੱਲੀ ਜਾਂਦਾ ਸੀ ਵੀ ਯਾਰ ਫੇਰ ਕੰਮ ਕਰਿਆ ਕਰੋ, ਇਹਨੂੰ ਨਿਕਲ ਜਾਣ ਦੇ ਕਿਸੇ ਪਾਸੇ। ਉਹੀ ਕੱਦੂ ਕਰਨ ਲੱਗਣ ਲੱਗੇ, ਉਹ ਕਹਿੰਦਾ ਟਿਕ ਜਾਓ, ਇਹਨੂੰ ਵਗ ਜਾਣ। ਚੰਡੀਗੜ੍ਹ ਜਾਂਦਾ ਸੀ, ਜਾਂਦਾ ਜਾਂਦਾ ਭਿੱਖੀ ਕਿਸੇ ਕੋਲ ਬੈਠ ਗਿਆ ਦੁਕਾਨ ਤੇ।
ਅੱਛਾ ਜੀ।
ਉਹ ਯਾਰ ਅੱਜ ਕੱਲ੍ਹ ਆ ਮੋਬਾਈਲਾਂ 'ਚ ਭੈਣ ਸਿਆਪਾ ਇਹੋ ਜਿਹਾ, ਤੁਸੀਂ ਗੱਲ ਇੱਥੇ ਕਰ ਲਓ ਹੁਣ, ਭਾਵੇਂ ਮੈਂ ਆਪਾਂ ਉਰੇ ਬੈਠੇ ਕੋਈ ਕਿਤੇ ਭੇਜਦੇ ਇਹਨੂੰ।
ਕਿਤੇ ਹੀ ਜੀ।
ਹਾਂ, ਉਹ ਇੱਕ ਸਾਡਾ ਜਿਹੜਾ ਮੁੰਡਾ ਚਲਾਉਂਦਾ ਟਰੈਕਟਰ, ਉਹਨੇ ਚਲਾ ਕੇ ਨਾ ਵੀਡੀਓ ਬਣਾ ਕੇ ਉਹਤੇ ਪਾਤੀ। ਭਿੱਖੀ ਬੈਠੇ ਨੇ ਦੇਖ ਲਈ, ਚੰਡੀਗੜ੍ਹੋਂ ਜਾਂਦਾ ਮੁੜਿਆ ਆ। ਕਹਿੰਦਾ ਮੈਨੂੰ ਉਹ ਐਵੇਂ ਫੁੱਦੂ ਮਾਰੀ ਝੂਠ ਬੋਲੀ ਜਾਂਦੇ, ਕਹਿੰਦਾ ਨਾਲ ਲੱਗ ਗਏ ਕਰਨ।
ਹੂੰ।
ਹੁਣ ਉਹਦਾ ਕੀ ਗੱਲ, ਬਚਪਨ ਕਹਿ ਲਿਆ ਉਹਨੂੰ, ਜੋ ਮਰਜ਼ੀ ਕਹਿ ਲਓ ਹੈਂ।
ਹਾਂ।
ਸੋ ਔਰ ਆਪਦੇ ਤਾਂ ਛੱਡੋ, ਤਾਂ ਜਦੋਂ ਉਹਨੂੰ ਪਤਾ ਲੱਗਦਾ ਫਲਾਨਾ ਭਰਤ ਪਾਈ ਜਾਂਦਾ, ਉਹਦੇ ਜਾ ਜਾ ਚੜਦਾ ਟਰੈਕਟਰ ਦੇ ਪਿੰਡ 'ਚ।
ਸ਼ੌਂਕ ਹੀ ਸੀ ਬਸ।
ਹਾਂ। ਅੱਛਾ, ਲੈਵਲ ਲੱਗਿਆ ਹੋਵੇ ਚੰਗਾ, ਹੋ ਤੁਹਾਨੂੰ ਵਪਾਰ ਜਾਂ ਟੈਲੀਵਿਜ਼ਨ ਤੇ ਐਡ ਆਈ ਹੋਵੇ, ਉਹਨੂੰ ਭੱਜ ਕੇ ਕਹਿੰਦਾ ਵੀ ਇਹ ਠੀਕ ਹੈ ਯਾਰ।
ਹਾਂਜੀ।
ਉਹ ਦਿਖਾਉਂਦੇ ਹੀ ਇੰਨੇ ਆਈ ਹੈ ਜੀ
ਗਲਤ ਵਾਲੇ ਪਾਸੇ ਜਦੋਂ ਮਰਜ਼ੀ ਲਾ ਦੇ।
ਹੈਂ, ਹਾਂ, ਐਡ ਵਾਲਾ ਸਿਸਟਮ ਸਾਡੇ ਨਾ ਇਹਨੇ ਮੈਂ ਫਿੱਟ ਹੋ ਗਿਆ ਇਹਦੇ 'ਚ।
ਐਡ, ਬੰਦੇ ਦੇ ਦਿਮਾਗ 'ਚ ਹੀ ਬਹਿ ਜਾਂਦੀ ਹੈ।
ਪੈਕਿੰਗ ਸਹੀ ਹੋਵੇ, ਐਨ ਵਧੀਆ ਚਮਕਦੀ ਹੋਵੇ, ਫੇਰ ਕਹਿਣਗੇ ਭਾਈ ਭਾਈ ਇਹਨਾਂ ਵਧੀਆ।
ਹੂੰ। ਹਾਂ,
ਵਿੱਚ ਕੁਛ ਹੋਵੇ।
ਵਿਕਰੀ
ਮੇਲੇ ਤੇ ਪਿਛਲੀਆਂ ਅੱਲਾਂ ਵੇਖੀਆਂ ਸੀ।
ਹੁਣ ਲੱਸੀ ਘਰ ਦੀ ਚੀਜ਼ ਹੈ, ਅਗਲਾ ਕਹਿੰਦਾ ਇਹ ਲੱਸੀ ਨਾਲ ਕੀ ਹੋ ਜੂ। ਹਾਂ ਹਾਂ, ਡੱਬਾ ਬੰਦ ਕਰਤੀ, ਖਬਰਾਂ ਕੀ ਕਰਿਆ ਉਹਨਾਂ ਨੇ, ਖਬਰਾਂ ਇਹੀ ਕੁਝ ਕਰਿਆ ਹੋਇਆ ਹੈ।
ਤੇ ਹੁਣ ਪਾਕਿਸਤਾਨ ਚੋਂ ਫੋਨ ਆਈ ਜਾਂਦੇ ਆ, ਕਹਿੰਦੇ ਬੀਜ ਦੇ ਦੇਗਾ ਮੇਲੇ ਤੇ। ਤਾਂ ਹੀ ਤੁਹਾਨੂੰ ਪੁੱਛਿਆ ਵੀ ਬੀਜ ਤਿਆਰ ਹੋ ਗਏ ਕਿ ਨਹੀਂ।
ਹਾਂ,
ਇੱਕ ਜੀ ਐਂ ਪੁੱਛਣਾ ਸੀ, ਉਹ ਬਾਈ ਦਾ ਜਿਹੜਾ ਮਿਊਜ਼ਿਕ ਵਾਲਾ ਕੰਮ ਆ, ਇਹ ਚੱਲਦਾ ਜੀ? ਸਟੂਡੀਓ ਵਗੈਰਾ ਕੋਈ ਹੈਗੀ ਹੈ ਜੀ ਉੱਥੇ ਕਿ ਕੰਮ ਬੰਦ ਹੀ?
ਨਹੀਂ ਉਹ ਚੱਲਦਾ ਹੀ ਹੈ ਜੀ, ਉਹ ਜਿਹੜੇ ਮੁੰਡੇ ਪਹਿਲਾਂ ਟੀਮ ਕੰਮ ਕਰਦੇ ਸੀ ਉਹ ਕਰੀ ਜਾਂਦੇ ਨੇ।
ਠੀਕ।
ਗੀਤ ਗੂਤ ਤਾਂ ਉਹਦੇ ਲਿਖੇ ਪਏ ਨੇ ਵੀਹ ਪੰਜਾਹ ਹਜੇ। ਉਸ
ਨਹੀਂ, ਜਿਵੇਂ ਕੋਈ ਹੋਰ ਬੰਦਾ ਕਰਨਾ ਚਾਹਵੇ ਕਿਸੇ ਨਵੇਂ ਬੰਦੇ ਨੂੰ।
ਉਹ ਬਸ ਜਿਹੜਾ ਪਹਿਲਾਂ ਮੈਨੇਜਰ ਸੀ, ਟੀਮ ਉਹੀ ਦੇਖਦੀ ਹੈ ਸਾਰੀ। ਹੁਣ ਉਹ ਬਣਾ ਰਹੇ ਨੇ, ਉਹ ਕੀ ਕਹਿੰਦੇ ਆ ਉਹਨੂੰ, ਲੇਜਰ ਸ਼ੋਅ ਜੇ ਵਾਸਤੇ।
ਠੀਕ ਹੈ। ਹੈਲੋ।
ਉਹ ਜਨਵਰੀ ਫਰਵਰੀ ਤੱਕ ਤਿਆਰ ਹੋ ਜਾਊਗਾ।
ਠੀਕ ਹੈ ਜੀ।
ਉਹ ਜਿੱਥੇ ਉਹਦੇ ਜਿਹੜੇ ਸ਼ੋਅ ਬੁੱਕ ਸੀ ਪਹਿਲਾਂ, ਜਿਵੇਂ ਦਸ ਜਗ੍ਹਾ ਤੇ ਉਹਨੇ ਜਾਣਾ ਸੀਗਾ, ਹੁਣ ਉਹਨਾਂ ਨੇ ਕੈਂਸਲ ਨਹੀਂ ਕਰੇ ਉਹ, ਉੱਥੇ ਲੇਜਰ ਸ਼ੋਅ ਹੋਣਗੇ ਹੁਣ।
ਠੀਕ। ਨਹੀਂ, ਮੈਂ ਐਂ ਪੁੱਛ ਰਿਹਾ ਸੀ ਵੀ ਜਿਵੇਂ ਨਵਾਂ ਬੰਦਾ ਕੋਈ, ਜਿਵੇਂ ਕੋਈ ਸਟੂਡੀਓ ਕੁਛ, ਮੈਂ ਇਸੇ ਫੀਲਡ ਦਾ
ਨਵੇਂ 'ਚ ਆਪਾਂ ਤਾਂ ਕੁਛ ਨਵੇਂ ਤਾਂ ਜਾਣਦੇ ਹੀ ਨਹੀਂ ਹੈਗੇ, ਦੇਖੋ ਆਪਾਂ ਤਾਂ ਜਿਵੇਂ ਸ- ਹਾਂ ਵੀ ਉਹ ਉਹ ਸਾਡਾ ਮੁੰਡਾ ਜਿਹੜਾ ਮੈਨੇਜਰ ਹੈ, ਜੇ ਕੋਈ ਆਉਂਦਾ ਜਾਂਦਾ ਉਹਨੂੰ ਮਿਲਾ ਦਿੰਦੇ ਵੀ ਭਾਈ ਜੇ ਕੋਈ ਇਹਦਾ ਕੋਈ ਬੰਟੀ ਬੰਟੀ ਹੈ, ਚੰਡੀਗੜ੍ਹ ਹੀ ਆ।
ਮੈਂ ਇਸੇ ਫੀਲਡ ਦਾ ਬੰਦਾ ਹੀ ਤੇ ਮੈਂ ਤਾਂ ਤੁਹਾਨੂੰ ਪੁੱਛ ਰਿਹਾ ਵੀ। ਅੱਛਾ ਜੀ। ਕੀ ਨਾਮ ਹੈ ਉਹਨਾਂ ਦਾ ਬਾਈ ਦਾ? ਠੀਕ ਹੈ। ਠੀਕ।
ਅਸਾਂ ਜਦੋਂ ਵੀ ਕੋਈ ਹੁੰਦਾ ਹੈਗਾ ਪ੍ਰੋਗਰਾਮ, ਉਹਦੇ ਰਾਹੀਂ ਜੇ ਹੁਣ ਲਾਲ ਸਿੱਧੂ ਨੇ ਪਰਸੋਂ ਗਾਣਾ ਕੀਤਾ ਰਾਤ ਨੂੰ,
ਉਹਦੇ ਹੁੰਦੇ ਵਿਚਾਰੇ ਦੇ
ਹਾਂਜੀ।
ਹਾਂ।
ਹਨਾ, ਜਿਹੜੀ ਕੋਈ ਵੀ ਗਾਣੇ ਦੀ ਹੁੰਦੀ ਆ ਜਾਂ ਕੋਈ ਬਾਹਰੋਂ ਜਿਵੇਂ ਹੁਣ ਸਟੈਪ ਲੰਡਨ ਆਈ ਸੀ ਕੁੜੀ, ਵੀ ਕਹਿਣ ਦਾ।
ਹਾਂਜੀ ਹਾਂਜੀ।
ਅਸਲ ਜੱਟ ਤੋਂ ਵੱਡਾ ਕੋਈ ਡਾਕਟਰ ਨਹੀਂ ਗਾ।
ਨਹੀਂ ਨਹੀਂ,
ਹੈਂ।
ਤਾਂ ਹੈਗਾ ਹੀ ਹੈ ਜੀ, ਹੁਣ
ਸਹੀ ਗੱਲ ਹੈ।
ਹਾਂ, ਇਹ ਸਾਰੇ ਨਾ ਕਿਤੇ ਨਾ ਕਿਤੇ ਵਿੱਚ ਟ੍ਰੇਡ, ਜਿਹੜਾ ਆਪਾਂ ਬਾਹਰਲੀ ਗੱਲ ਕਰਦੇ, ਟ੍ਰੇਡ ਉਹਦੇ ਚ ਆ ਹੀ ਵੜਦਾ ਹੈ।
ਆਪਾਂ ਨੂੰ ਆਪ ਨੂੰ ਤਜਰਬਾ ਨਾਲ।
ਹਾਂਜੀ।
ਹਾਂਜੀ
ਕਿਸੇ ਨਾ ਕਿਸੇ ਦੀ ਕਹੀ ਕਹਾਈ ਗੱਲ ਉਹਨਾਂ ਦੇ ਮੂੰਹੋਂ ਕਹਾ ਲੈਂਦੇ ਨੇ।
ਹਾਂਜੀ।
ਜਿਹੜਾ ਜਾਤੀ ਤਜਰਬਾ, ਉਹਦੀ ਕੋਈ ਚੀਜ਼ ਰੀਸ ਨਹੀਂ ਕਰਦਾ।
ਨਹੀਂ ਕਰਦਾ।
ਜੱਟ ਨੂੰ ਤਾਂ ਹੁਣ ਹੀ ਪਿਓ ਦਾਦਿਆਂ ਤੋਂ ਸਿੱਖਦਾ ਹੁੰਦਾ ਜੀ।
ਹਾਂ
ਜਿਹੜਾ ਕੋਈ ਡਾਕਟਰ ਉਹਨੇ ਕੁਛ ਪੜ੍ਹਿਆ ਗਾ, ਐਕਸਪੀਰੀਅੰਸ ਥੋੜ੍ਹਾ ਜੀ ਉਹਦਾ।
ਹਾਂ।
ਤੇ ਹੁਣ ਮੈਂ ਆਪ ਪਹਿਲਾਂ ਪਿਓ ਤੋਂ ਸਿੱਖਿਆ ਸੀ, ਪਿਓ ਨੇ ਦੱਸਦੇ।
ਨਾਲੇ ਸਾਰੀਆਂ ਗੱਲਾਂ ਜਿਹੜੇ ਜਿਵੇਂ ਪੈਸਟੀਸਾਈਡ ਦੁਕਾਨ ਆਪਾਂ ਹੁਣ ਜਾਂਦੇ ਹਾਂ ਆਮ ਲਾਲੇ ਨੂੰ ਵੀ ਆਹ ਚੀਜ਼ ਜੀ ਹੈ ਯਾਰ, ਦੇ ਕੀ ਦਿੰਦਾ, ਉਹ ਹੁਣ ਆਪਦੇ ਹਿਸਾਬ ਨਾਲ ਦੇਈ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਦੇਈ ਜਾਂਦੇ ਜੀ।
ਜਿਹਨੇ ਆਪ ਪ੍ਰੈਕਟੀਕਲੀ ਨਹੀਂ ਕੀਤਾ ਜੀ, ਉਹਨੂੰ ਫਿਰ ਪਤਾ ਨਹੀਂ ਹੁੰਦਾ ਜੀ।
ਹਾਂ, ਇਹਨੇ ਫਿਰ ਉਹਨੂੰ ਪਤਾ ਨਹੀਂ ਪਤਾ। ਜਿਹੜੇ ਸਾਨੂੰ ਦਵਾਈਆਂ ਦੱਸੀ ਜਾਂਦੇ, ਮੈਨੂੰ ਲੱਗਦਾ ਉਹਨਾਂ ਨੂੰ ਫਸਲ ਦਾ ਰੰਗ ਨਹੀਂ ਪਤਾ ਹੋਣਾ ਵੀ ਕੀ ਹੈ।
ਨਹੀਂ ਪਤਾ ਉਹਨੂੰ।
ਹੂੰ। ਹਾਂ।